Sufi Ghar Baba Bulleh Shah. ਪਿਛਲੀ ਵਾਰ ਆਪਾਂ ਸੁਣਿਆ ਸੀ ਕਿ ਇਨਾਇਤ ਸ਼ਾਹ ਬੁੱਲ੍ਹੇ ਸ਼ਾਹ ਨੂੰ ਹਦਾਇਤ ਕਰਦਾ ਹੈ ਕਿ ਉਸ ਨੂੰ ਆਤਮਾ ਨੂੰ ਸ਼ਿੰਗਾਰਨ ਦੀ ਲੋੜ ਹੈ। ਇਸ ਰੂਹਾਨੀ ਦੁਨੀਆ ਵਿੱਚ ਸਰੀਰ ਦੇ ਸ਼ਿੰਗਾਰ ਦਾ ਕੋਈ ਮਹੱਤਵ ਨਹੀਂ। ਗੁਰੂ ਅਤੇ ਉਸ ਦੇ ਚੇਲੇ ਨੂੰ ਜੋੜਨ ਵਾਲੀ ਸ਼ਕਤੀ ਸ਼ੁੱਧ ਪਿਆਰ ਹੋਣੀ ਚਾਹੀਦੀ ਹੈ। ਆਪਣੇ ਗੁਰੂ ਦੀ ਸੇਵਾ ਨਿਮਰਤਾ ਨਾਲ, ਆਪਣੀ ਮਰਜ਼ੀ ਨਾਲ, ਬਿਨਾਂ ਕਿਸੇ ਸ਼ੱਕ ਦੇ, ਬਿਨਾਂ ਕਿਸੇ ਬਾਹਰੀ ਦਿਖਾਵੇ ਦੇ, ਬਿਨਾਂ ਕਿਸੇ ਹੰਕਾਰ ਦੇ ਆਪਣੇ ਗੁਰੂ ਦੀ ਸੇਵਾ ਕਰੋ। ਬੁੱਲ੍ਹੇ ਸ਼ਾਹ ਇੱਕ ਅਜਿਹਾ ਅਫਸਾਨਾ ਹੈ, ਇੱਕ ਅਜਿਹਾ ਗੀਤ ਹੈ ਜੋ ਅੱਜ ਵੀ ਪਿਆਰ ਦੀਆਂ ਮਹਿਫਲਾਂ ਵਿੱਚ ਗਾਇਆ ਜਾਂਦਾ ਹੈ। ਬੁੱਲ੍ਹੇ ਸ਼ਾਹ ਇਨਾਇਤ ਦੇ ਆਸ਼ਰਮ ਵਿੱਚ ਬਹੁਤ ਹੀ ਮਸਤ ਹੋ ਕੇ ਆਨੰਦ ਵਿੱਚ ਰਹਿਣ ਲੱਗ ਪਿਆ। ਇੱਕ ਦਿਨ ਇਨਾਇਤ ਸ਼ਾਹ ਨੇ ਬੁੱਲ੍ਹੇ ਸ਼ਾਹ ਦੀ ਯੋਗਤਾ ਨੂੰ ਵੇਖਿਆ ਅਤੇ ਉਸ ਨੂੰ ਆਪਣੇ ਪੁਰਾਣੇ ਗੁਰੂ ਭਰਾਵਾਂ ਨਾਲ ਸ਼ਹਿਰ ਵਿੱਚ ਜਾਣ ਅਤੇ ਪ੍ਰਚਾਰ ਕਰਨ ਦੀ ਆਗਿਆ ਦੇ ਦਿੱਤੀ। ਇਸ ਆਗਿਆ ਨੂੰ ਪਾ ਕੇ ਬੁੱਲ੍ਹੇ ਸ਼ਾਹ ਬਹੁਤ ਖੁਸ਼ ਹੋਇਆ ਅਤੇ ਇਸ ਸੇਵਾ ਨੂੰ ਉਹ ਬੜੇ ਹੀ ਚਾਅ ਨਾਲ ਕਰਨ ਲੱਗਾ। ਸ਼ਹਿਰ ਵਿੱਚ ਜਾ ਕੇ ਲੋਕਾਂ ਵਿੱਚ ਬੁੱਲ੍ਹੇ ਸ਼ਾਹ ਕਾਫੀਆਂ ਗਾ ਗਾ ਕੇ ਲੋਕਾਂ ਨੂੰ ਰੂਹਾਨੀਅਤ ਦੇ ਮਾਰਗ ਵੱਲ ਲੈ ਜਾਣ ਲਈ ਜੀ ਜਾਨ ਨਾਲ ਯਤਨ ਸ਼ੁਰੂ ਕਰ ਦਿੱਤੇ। ਉਸ ਨੂੰ ਸਫਲਤਾ ਵੀ ਮਿਲੀ, ਪਰ ਇਸੇ ਸਮੇਂ ਦੌਰਾਨ ਬੁੱਲ੍ਹੇ ਸ਼ਾਹ ਦੀ ਜ਼ਿੰਦਗੀ ਦੇ ਰਸਤੇ ਵਿੱਚ ਇੱਕ ਟੇਢਾ ਮੋੜ ਆਇਆ। ਜਦੋਂ ਕੋਈ ਭਗਤ ਆਪਣੀ ਪ੍ਰਸਿੱਧੀ ਨੂੰ ਆਪਣੀ ਯੋਗਤਾ ਦਾ ਨਤੀਜਾ ਸਮਝਦਾ ਹੈ, ਫਿਰ ਉਹ ਪਲ ਬਹੁਤ ਖਤਰਨਾਕ ਹੋ ਜਾਂਦਾ ਹੈ, ਕਿਉਂਕਿ ਭਗਤ ਸ਼ਾਇਦ ਇਹ ਭੁੱਲ ਜਾਂਦਾ ਹੈ ਕਿ ਇਹ ਯੋਗਤਾ ਵੀ ਉਸ ਗੁਰੂ ਦੀ ਕਿਰਪਾ ਕਾਰਨ ਪ੍ਰਾਪਤ ਹੋਈ ਹੈ। ਪ੍ਰਚਾਰ ਦੇ ਇਸ ਦੌਰ ਦੌਰਾਨ ਬੁੱਲ੍ਹੇ ਸ਼ਾਹ ਨੇ ਵੀ ਇੱਕ ਵਾਰ ਇਹ ਗਲਤੀ ਕੀਤੀ ਸੀ। ਹੋਇਆ ਇੰਜ ਕਿ ਇਨਾਇਤ ਸ਼ਾਹ ਹਰ ਰੋਜ਼ ਸਵੇਰੇ ਆਸ਼ਰਮ ਦੀਆਂ ਗਾਵਾਂ ਅਤੇ ਮੱਝਾਂ ਨੂੰ ਚਰਾਉਣ ਲਈ ਲੈ ਕੇ ਜਾਂਦੇ ਸਨ।
ਨਾਲ ਹੀ ਉਹ ਕੁਝ ਚੁਣੇ ਹੋਏ ਚੇਲਿਆਂ ਨੂੰ ਵੀ ਆਪਣੇ ਨਾਲ ਲੈ ਕੇ ਜਾਂਦੇ ਸਨ। ਬੁੱਲ੍ਹੇ ਸ਼ਾਹ ਹਮੇਸ਼ਾ ਇਹਨਾਂ ਚੁਣੇ ਹੋਏ ਚੇਲਿਆਂ ਵਿੱਚੋਂ ਇੱਕ ਸੀ। ਜਦੋਂ ਇਨਾਇਤ ਆਪਣੀ ਕੁਟੀਆ ਤੋਂ ਬਾਹਰ ਆਉਂਦਾ ਤਾਂ ਉਹ ਆਵਾਜ਼ ਲਗਾਉਂਦਾ, ਅਹਿਮਦ, ਰਜ਼ਾਕ, ਸੁਲੇਮਾਨ, ਬੁੱਲ੍ਹਾ। ਆਵਾਜ਼ ਸੁਣਦੇ ਹੀ ਚੇਲੇ ਆਪਣੇ ਕੰਬਲ ਆਪਣੇ ਮੋਢਿਆਂ 'ਤੇ ਲਟਕਾਉਂਦੇ ਅਤੇ ਸਿੱਧੇ ਖੜ੍ਹੇ ਹੋ ਜਾਂਦੇ। ਮੱਝਾਂ ਜੰਜੀਰਾਂ ਤੋਂ ਆਜ਼ਾਦ ਹੋ ਜਾਂਦੀਆਂ ਅਤੇ shah inayat ਦੇ ਪਿੱਛੇ-ਪਿੱਛੇ ਚਲੀਆਂ ਜਾਂਦੀਆਂ। ਫਿਰ ਗੁਰੂ ਅਤੇ ਚੇਲਿਆਂ ਦਾ ਇਹ ਸਮੂਹ ਸ਼ਹਿਰ ਦੇ ਜਨਤਕ ਚਰਾਗਾਹਾਂ ਵਿੱਚ ਪਹੁੰਚ ਜਾਂਦਾ। ਇੱਥੇ ਇਨਾਇਤ ਦੇ ਹੁਕਮ 'ਤੇ ਮੱਝਾਂ ਨੂੰ ਚਰਨ ਲਈ ਖੁੱਲ੍ਹਾ ਛੱਡ ਦਿੱਤਾ ਜਾਂਦਾ ਸੀ। ਉੱਧਰ ਆਸਤਾਨੇ ਦੇ ਪਸ਼ੂਆਂ ਨੂੰ ਆਪਣੀ ਖੁਰਾਕ ਮਿਲ ਜਾਂਦੀ ਅਤੇ ਇੱਧਰ ਇਨਾਇਤ ਇੱਕ ਛਾਂਦਾਰ ਬਰਗਦ ਦੇ ਹੇਠਾਂ ਬੈਠ ਕੇ ਆਪਣੇ ਚੇਲਿਆਂ ਨੂੰ ਇਸ਼ਕ ਦੇ ਪਿਆਲੇ ਪਰੋਸਦਾ ਸੀ। ਹਾਲਾਤ ਅਜਿਹੇ ਹੁੰਦੇ ਕਿ ਸਾਰੇ ਚੇਲੇ ਪੂਰੀ ਚੰਗੀ ਤਰ੍ਹਾਂ ਸੰਤੁਸ਼ਟ ਹੋ ਕੇ ਵਾਪਸ ਆ ਜਾਂਦੇ। ਇਹ ਰੋਜ਼ਾਨਾ ਦਾ ਰੂਟੀਨ ਸੀ। ਸਵੇਰ ਦੇ ਇਹ ਦੋ ਘੰਟੇ ਬੁੱਲ੍ਹੇ ਸ਼ਾਹ ਨੂੰ ਰੂਹਾਨੀ ਨਾਸ਼ਤਾ ਦੇਣ ਵਾਂਗ ਸੀ। ਇਸੇ ਲਈ ਬੁੱਲ੍ਹੇ ਸ਼ਾਹ ਹਰ ਸਵੇਰ ਆਪਣੇ ਗੁਰੂਦੇਵ ਨੂੰ ਬਹੁਤ ਨਿਮਰਤਾ ਅਤੇ ਮੁਹਤਾਜਗੀ ਨਾਲ ਇਹਨਾਂ ਪਲਾਂ ਲਈ ਹੱਥ ਫੈਲਾ ਕੇ ਪ੍ਰਾਰਥਨਾ ਕਰਦਾ ਸੀ। ਸ਼ਾਇਦ ਇਹ ਉਸ ਦੀ ਮਾਸੂਮ ਪ੍ਰਾਰਥਨਾ ਸੀ ਜਿਸ ਨੇ ਇਨਾਇਤ ਨੂੰ ਆਪਣਾ ਨਾਮ ਯਾਦ ਕਰਵਾਇਆ। ਉਹ ਹਰ ਰੋਜ਼ ਇਸ ਨੂੰ ਆਪਣੇ ਨਾਲ ਲਿਜਾਣ ਲਈ ਮਜਬੂਰ ਹੋ ਜਾਂਦੇ ਸਨ। ਪਰ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਬਦਲ ਗਏ ਸਨ। ਪ੍ਰਚਾਰ ਦੀ ਭੀੜ ਭੜੱਕੇ ਵਿੱਚ ਬੁੱਲ੍ਹੇ ਸ਼ਾਹ ਦੀ ਮਾਸੂਮੀਅਤ ਅਤੇ ਨਿਮਰਤਾ ਕਿਤੇ ਗੁਆਚ ਗਈ ਸੀ। ਹੌਲੀ-ਹੌਲੀ ਹੰਕਾਰ ਨੇ ਉਸ ਦੇ ਦਿਲ ਅਤੇ ਦਿਮਾਗ ਵਿੱਚ ਆਪਣੇ ਬੇਸੁਰੇ ਸੁਰ ਭਰਨੇ ਸ਼ੁਰੂ ਕਰ ਦਿੱਤੇ। ਵਾਹ ਬੁੱਲ੍ਹੇ, ਸਦਕੇ, ਤੂੰ ਤਾਂ ਬਹੁਤ ਬੁਲੰਦ ਪੈਗਾਮ ਦੇਣ ਲੱਗ ਪਿਆ ਹੈ। ਵਾਹ, ਕਿੰਨਾ ਸੋਹਣਾ ਕਾਫੀਆ ਛੇੜਿਆ ਸੀ ਤੂੰ। ਕਸਬੇ ਵਾਲੇ ਲੋਕ ਹੱਕੇ-ਬੱਕੇ ਰਹਿ ਗਏ ਸਨ ਤੇ ਵੱਡੇ ਗੁਰੂ ਭਾਈ ਵੀ ਤੁਹਾਡੀ ਪ੍ਰਸ਼ੰਸਾ ਕਰ ਰਹੇ ਸਨ।
ਕਿੰਨਾ ਵਧੀਆ ਵਿਚਾਰ ਸੀ। ਸ਼ਾਇਦ ਤੁਹਾਡੇ ਇਹਨਾਂ ਤਰੀਕਿਆਂ ਕਰਕੇ ਹੀ ਅੱਜ ਵੱਡੀ ਭੀੜ ਆਸ਼ਰਮ ਦੇ ਦਰਵਾਜ਼ੇ ਤੇ ਚੜ੍ਹ ਰਹੀ ਹੈ। ਸ਼ਾਇਦ ਇਸੇ ਲਈ ਗੁਰੂਦੇਵ ਦਾ ਤੁਹਾਡੇ ਵੱਲ ਵਿਸ਼ੇਸ਼ ਝੁਕਾਅ ਹੈ। ਤੁਹਾਡੀ ਬਹਾਦਰੀ ਨੂੰ ਦੇਖ ਕੇ ਗੁਰੂਦੇਵ ਤੁਹਾਨੂੰ ਹਮੇਸ਼ਾ ਆਪਣੇ ਨਾਲ ਲੈ ਜਾਂਦੇ ਹਨ, ਤਾਂ ਜੋ ਤੁਹਾਡਾ ਸਨਮਾਨ ਗੁਰੂ ਭਰਾਵਾਂ ਵਿੱਚ ਕੀਤਾ ਜਾ ਸਕੇ। ਬਦਕਿਸਮਤੀ ਨਾਲ ਬੁੱਲ੍ਹੇ ਸ਼ਾਹ ਨੂੰ ਆਪਣੀ ਇੱਜ਼ਤ ਅਤੇ ਰੁਤਬੇ ਦਾ ਅਹਿਸਾਸ ਹੋਣ ਲੱਗ ਪਿਆ। ਹੰਕਾਰ ਦੇ ਇਸ ਕਠੋਰ ਸ਼ੋਰ ਨੇ ਬੁੱਲ੍ਹੇ ਸ਼ਾਹ ਦੇ ਮਿੱਠੇ ਦਰਦ ਨੂੰ ਘੁੱਟ ਕੇ ਫੜ ਲਿਆ ਸੀ। ਹੁਣ ਬੁੱਲ੍ਹੇ ਸ਼ਾਹ ਹਰ ਸਵੇਰ ਪ੍ਰਾਰਥਨਾ ਨਹੀਂ ਕਰਦਾ ਸੀ, ਪਰ ਆਪਣੀ ਪ੍ਰਸਿੱਧੀ ਤੇ ਵਿਸ਼ਵਾਸ ਕਰਦਾ ਸੀ ਅਤੇ ਇਨਾਇਤ ਸ਼ਾਹ ਦੀ ਉਡੀਕ ਕਰਦਾ ਸੀ। ਗੁਰੂ ਸਭ ਕੁਝ ਜਾਣਦੇ ਸਨ। ਬੁੱਲ੍ਹੇ ਸ਼ਾਹ ਦੇ ਇਹਨਾਂ ਬਚਕਾਨਾ ਹਰਕਤਾਂ, ਵਿਚਾਰਾਂ ਅਤੇ ਕੰਮਾਂ ਨੂੰ ਆਪਣੀ ਰੂਹਾਨੀ ਅੱਖਾਂ ਨਾਲ ਨਿਹਾਰ ਰਹੇ ਸਨ, ਪਰ ਨਜ਼ਰ ਰੱਖਣ ਦੇ ਬਾਵਜੂਦ ਵੀ ਉਹ ਇਸ ਨੂੰ ਨਜ਼ਰ ਅੰਦਾਜ਼ ਕਰ ਰਹੇ ਸਨ। ਸਭ ਕੁਝ ਜਾਣਨ ਦੇ ਬਾਵਜੂਦ ਵੀ ਉਹ ਆਪਣੀ ਰਹਿਮਤ ਦਾ ਪਰਦਾ ਪਾ ਰਹੇ ਸਨ। ਉਹ ਅਜੇ ਵੀ ਉਸ ਨੂੰ ਹਰ ਸਵੇਰ ਆਪਣੇ ਨਾਲ ਲੈ ਕੇ ਜਾਂਦੇ ਅਤੇ ਸਤਸੰਗ ਦੇ ਵਿੱਚ ਵਿੱਚ ਲੁਕੇ ਹੋਏ ਲਫ਼ਜ਼ਾਂ ਵਿੱਚ ਜਤਾਉਂਦੇ ਰਹਿੰਦੇ, ਇਹੀ ਸੋਚ ਕੇ ਕਿ ਬੁੱਲ੍ਹੇ ਸ਼ਾਹ ਦੀ ਤਬੀਅਤ ਵਿੱਚ ਫਰਕ ਆ ਜਾਵੇ। ਪਰ ਬੁੱਲ੍ਹੇ ਸ਼ਾਹ ਦੀ ਜ਼ਮੀਰ ਦੇ ਸ਼ੀਸ਼ਿਆਂ ਤੇ ਹੰਕਾਰ ਦੀ ਇੱਕ ਪਰਤ ਜੰਮ ਗਈ ਸੀ। ਹੁਣ ਜਦੋਂ ਇਨਾਇਤ ਨੇ ਦੇਖਿਆ ਕਿ ਬਿਮਾਰੀ ਵਿਗੜਦੀ ਜਾ ਰਹੀ ਹੈ, ਤਾਂ ਉਹਨਾਂ ਨੇ ਛੋਟੀ ਜਿਹੀ ਸੱਟ ਅਤੇ ਸਰਜਰੀ ਕਰਨ ਦਾ ਫੈਸਲਾ ਕੀਤਾ। ਅੱਜ ਵੀ ਇਨਾਇਤ ਸ਼ਾਹ ਰੋਜ਼ਾਨਾ ਵਾਂਗ ਆਪਣੀ ਕੁਟੀਆ ਬਾਹਰ ਆਇਆ। ਉਸਨੇ ਚੁਣੇ ਹੋਏ ਚੇਲਿਆਂ ਨੂੰ ਆਵਾਜ਼ ਲਗਾਈ, ਅਹਿਮਦ, ਰਜ਼ਾਕ, ਸੁਲੇਮਾਨ, ਅਫਜ਼ਲ। ਇਹਨਾਂ ਨੂੰ ਬੁਲਾਇਆ। ਇਹਨਾਂ ਨਾਵਾਂ ਵਿੱਚ ਬੁੱਲ੍ਹੇ ਸ਼ਾਹ ਦਾ ਨਾਮ ਨਹੀਂ ਸੀ।
ਬੁੱਲ੍ਹੇ ਸ਼ਾਹ ਨੇ ਇਨਾਇਤ ਸ਼ਾਹ ਦੇ ਲੰਘਦੇ ਹੋਏ ਕਦਮਾਂ ਦੀ ਆਵਾਜ਼ ਤਾਂ ਸੁਣੀ, ਪਰ ਆਪਣੇ ਲਈ ਕੋਈ ਮਮਤਾ ਭਰੀ ਆਵਾਜ਼ ਨਹੀਂ ਸੁਣੀ। ਸੁਣਦੀ ਵੀ ਕਿਵੇਂ? ਝੁਕਨੇ ਪਰ ਸਾਕੀ ਮਿਲਤਾ ਮਿੰਨਤ ਸੇ ਜਾਨੇ ਮੈਂ, ਇਹ ਮਹਿਕਦਾ ਮੁਕਾਮ ਨਹੀਂ ਹੈ ਗਰੂਰ ਕਾ। ਬੁੱਲ੍ਹੇ ਸ਼ਾਹ ਹੱਕਾ ਬੱਕਾ ਰਹਿ ਗਿਆ। ਉਸ ਦਾ ਚਿਹਰਾ ਨਿਚੋੜੇ ਹੋਏ ਨਿੰਬੂ ਵਾਂਗ ਬੇਬਸ ਅਤੇ ਸੁੰਗੜਿਆ ਹੋਇਆ ਦਿਖਣ ਲੱਗਾ। ਇਹ ਕੀ ਹੈ? ਗੁਰੂਦੇਵ ਨੇ ਅੱਜ ਮੇਰੀ ਖਬਰ ਹੀ ਨਹੀਂ ਲਈ, ਮੈਨੂੰ ਭੁੱਲਣਹਾਰ ਬਣਾ ਦਿੱਤਾ। ਕੀ ਉਹਨਾਂ ਨੂੰ ਮੇਰਾ ਖਿਆਲ ਨਹੀਂ ਆਇਆ? ਇਹ ਕਿਹੋ ਜਿਹੀ ਲਾਪਰਵਾਹੀ ਹੈ? ਮੇਰੀਆਂ ਨਜ਼ਰਾਂ ਵਿੱਚ ਦੁਨੀਆ ਇੱਕ ਤਾਰੀਕ ਬਣ ਗਈ ਹੈ। ਤੂੰ ਬਸ ਇੱਕ ਦੀਵਾ ਜਗਾਇਆ ਅਤੇ ਬੁਝਾ ਦਿੱਤਾ। ਸ਼ਾਹ ਜੀ, ਤੁਹਾਡੀ ਲਾਪਰਵਾਹੀ ਤੁਹਾਡੇ ਲਈ ਮਾਮੂਲੀ ਹੋ ਸਕਦੀ ਹੈ, ਪਰ ਮੇਰੇ ਲਈ ਇਹ ਘਾਤਕ ਹੈ। जुदा हुआ है तो होशो हवास भी ले जा, ये धूप छाँव की धुंधली आस भी ले जा। मैं तिश्नगी का समुंदर हूँ रेगिस्तान में, जमी हुई मेरे होठों की प्यास भी ले जा। सांस सांस में खटक रहा है जां फ़िज़ा का एहसास, फ़िज़ा में बिखरी हुई अपनी बास भी ले जा। ਅੱਜ ਪਹਿਲੀ ਵਾਰ ਬੁੱਲ੍ਹੇ ਸ਼ਾਹ ਨੂੰ ਵਿਛੋੜੇ ਦਾ ਕੌੜਾ ਪਿਆਲਾ ਚਖਣਾ ਪਿਆ। ਅਜਿਹੀ ਫਿਜ਼ਾ ਵਿੱਚ ਸਾਹ ਲਿਆ ਜਿੱਥੇ ਗੁਰੂ ਦੀ ਖੁਸ਼ਬੂ ਤਾਂ ਸੀ, ਪਰ ਗੁਰੂ ਉੱਥੇ ਨਹੀਂ ਸੀ। ਅੱਜ ਪਹਿਲੀ ਵਾਰ ਉਸ ਦੇ ਬੁੱਲ੍ਹਾਂ 'ਤੇ ਆਈ ਪਿਆਸ ਅਜੇ ਬੁਝੀ ਨਹੀਂ ਸੀ, ਜੰਮ ਚੁੱਕੀ ਸੀ। ਗੁਰੂਦੇਵ ਚਲੇ ਗਏ ਸਨ, ਸਿਰਫ ਉਮੀਦ ਹੀ ਬਚੀ ਸੀ, ਜਾਂ ਤੁਸੀਂ ਕਹਿ ਸਕਦੇ ਹੋ ਕਿ ਆਤਮਾ ਗੁਆਚ ਗਈ ਸੀ ਅਤੇ ਅੰਦਰ ਕੁਝ ਖੋਖਲੇ ਖੋਲ ਵੱਜ ਰਹੇ ਸਨ। ਬੁੱਲ੍ਹੇ ਸ਼ਾਹ ਆਪਣੀ ਕੁਟੀਆ ਦੇ ਇੱਕ ਕੋਨੇ ਵਿੱਚ ਉਦਾਸ ਹੋ ਕੇ ਬੈਠਾ ਸੀ। ਬੁੱਲ੍ਹੇ ਸ਼ਾਹ ਸੋਚ ਰਿਹਾ ਸੀ, ਤਾਂ ਕੀ ਹੋਇਆ ਕਿ ਗੁਰੂਦੇਵ ਮੈਨੂੰ ਨਾਲ ਨਹੀਂ ਲੈ ਕੇ ਗਏ? ਆਸ਼ਰਮ ਦੇ ਬਹੁਤ ਸਾਰੇ ਵੱਡੇ ਸਾਧਕਾਂ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਂਦੇ।
ਹੁਣ ਤਾਂ ਤੂੰ ਵੀ ਸਿਆਣਾ ਹੋ ਗਿਆ ਏਂ। ਬੁੱਲ੍ਹੇ ਸ਼ਾਹ ਆਪਣੇ ਮਨ ਨੂੰ ਮਨਾਉਣ ਲੱਗ ਪਿਆ। ਇਹ ਵੀ ਸੰਭਵ ਹੈ ਕਿ ਗੁਰੂ ਜੀ ਕਿਸੇ ਕੰਮ ਵਿੱਚ ਰੁੱਝੇ ਹੋਏ ਹੋਣ ਅਤੇ ਇਸ ਕਾਰਨ ਉਹਨਾਂ ਨੇ ਆਪਣੇ ਦਰਸ਼ਨਾਂ ਵਿੱਚ ਆਉਣ ਵਾਲੇ ਪਹਿਲੇ ਸ਼ਰਧਾਲੂਆਂ 'ਤੇ ਨਜ਼ਰੇ ਕਰਮ ਕਰ ਦਿੱਤੀ ਹੋਵੇ। ਜ਼ਰੂਰ ਇਹੀ ਹੋਣਾ ਚਾਹੀਦਾ ਹੈ। ਬੁੱਲ੍ਹੇ ਸ਼ਾਹ ਆਪਣੇ ਆਪ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸੈਲਾਬ ਅੱਖਾਂ ਦੇ ਕਿਨਾਰੇ ਤੋੜ ਕੇ ਵਾੜ ਬਣ ਗਿਆ। ਭਾਵਨਾਵਾਂ ਗਰਭ ਦੀਆਂ ਡੂੰਘਾਈਆਂ ਤੋਂ ਬਾਹਰ ਨਿਕਲ ਕੇ ਗਲੇ ਰਾਹੀਂ ਬਾਹਰ ਆ ਗਈਆਂ। ਆਪਣੇ ਗੋਡੇ ਆਪਣੀ ਛਾਤੀ ਨਾਲ ਟਿਕਾਏ ਅਤੇ ਆਪਣਾ ਚਿਹਰਾ ਆਪਣੀ ਹਥੇਲੀਆਂ ਵਿੱਚ ਲੁਕਾ ਕੇ ਉਹ ਆਪਣੇ ਗੁਰੂ ਲਈ ਬੱਚਿਆਂ ਵਾਂਗ ਰੋਣ ਲੱਗ ਪਿਆ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। मेरे दिल के किसी कोने में एक मासूम सा बच्चा तेरे दामने इश्क की तलब रखता है। झटक कर खींच लोगे तुम दामन अगर, आलमे हश्र देखो वे जिद कर आ अड़ता है। ਬੁੱਲ੍ਹੇ ਸ਼ਾਹ ਬੱਚਿਆਂ ਵਾਂਗ ਰੋਂਦੇ ਹੋਏ ਪ੍ਰਾਰਥਨਾ ਵਿੱਚ ਕੁਝ ਬੁੜਬੁੜਾਉਣ ਲੱਗ ਪਿਆ। ਗੁਰੂਦੇਵ, ਕੀ ਮੈਂ ਇੰਨਾ ਸਿਆਣਾ ਹੋ ਗਿਆ ਹਾਂ? ਹਾਂ ਹਾਂ, ਹੁਣ ਮੈਂ ਅੱਵਲ ਖਾਂ ਬਣ ਗਿਆ ਹਾਂ। ਮੈਂ ਖਲੀਫਾ ਬਣ ਗਿਆ ਹਾਂ। ਹੁਣ ਮੈਨੂੰ ਤੁਹਾਡੀ ਪਿਆਰੀ ਸੰਗਤ ਦੀ ਕੀ ਲੋੜ ਹੈ? ਮੈਂ ਹੁਣ ਵੱਡਾ ਹੋ ਗਿਆ ਹਾਂ। ਗੁਰੂ ਜੀ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਰੁਸਵਾ ਕੀਤਾ? ਤੁਸੀਂ ਮੈਨੂੰ ਆਪਣੇ ਦਿਲ ਵਿੱਚੋਂ ਕਿਉਂ ਕੱਢ ਦਿੱਤਾ? ਕਿਰਪਾ ਕਰਕੇ ਇੱਕ ਮਾਂ ਵਾਂਗ ਮੇਰੀ ਗਲਤੀ ਸੁਧਾਰੋ, ਪਰ ਮੈਨੂੰ ਇਸ ਤਰ੍ਹਾਂ ਨਜ਼ਰ ਅੰਦਾਜ਼ ਨਾ ਕਰੋ। ਰੋਣ ਕਾਰਨ ਬੁੱਲ੍ਹੇ ਸ਼ਾਹ ਦੀਆਂ ਹਿਚਕੀਆਂ ਵੱਧ ਗਈਆਂ ਸਨ। ਸਥਿਤੀ ਭਿਆਨਕ ਹੋ ਗਈ ਸੀ। ਜਦੋਂ ਵੀ ਕੋਈ ਭਗਤ ਆਪਣੇ ਗੁਰੂ ਨੂੰ ਸੱਚੇ ਦਿਲ ਨਾਲ ਪ੍ਰਾਰਥਨਾ ਕਰਦਾ ਹੈ ਤਾਂ ਉਹ ਪ੍ਰਾਰਥਨਾ ਤੁਰੰਤ ਗੁਰੂ ਦੇ ਦਿਲ ਨੂੰ ਪਤਾ ਲੱਗ ਜਾਂਦੀ ਹੈ। ਦੂਜੇ ਪਾਸੇ ਇਨਾਇਤ ਸ਼ਾਹ ਦਾ ਪੱਲਾ ਵੀ ਬੁੱਲ੍ਹੇ ਸ਼ਾਹ ਨੂੰ ਪਿਆਰ ਕਰਨ ਲਈ ਉਤਸੁਕ ਸੀ। ਚਰਾਗਾਹ ਵਿੱਚ ਕੁਝ ਹੀ ਪਲ ਬੀਤੇ ਸਨ ਜਦੋਂ ਹੀ ਉਸਨੇ ਸਾਰਿਆਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ।
ਅੱਜ ਬਹੁਤ ਸਮੇਂ ਬਾਅਦ ਪਹਿਲੀ ਵਾਰ ਜਾਨਵਰ ਆਸ਼ਰਮ ਵਿੱਚ ਭੁੱਖੇ ਵਾਪਸ ਆਏ। ਸਾਰੇ ਆਸ਼ਰਮ ਵਿੱਚ ਦਾਖਲ ਹੋਏ। ਇਨਾਇਤ ਨੇ ਆਪਣੀਆਂ ਰੂਹਾਨੀ ਅੱਖਾਂ ਸਾਰੀਆਂ ਦਿਸ਼ਾਵਾਂ ਵਿੱਚ ਮੋੜ ਦਿੱਤੀਆਂ। ਹਰ ਫੁੱਲ ਦੀ ਪੱਤੀ ਹੰਝੂਆਂ ਨਾਲ ਭਿੱਜ ਗਈ ਸੀ। ਕਿਸ ਨੇ ਬਸੰਤ ਦੇ ਪੱਲੇ ਨੂੰ ਫੜ ਕੇ ਰੋਇਆ ਹੈ? ਜਾਨੀ ਜਾਨ ਇਨਾਇਤ ਸ਼ਾਹ ਨੂੰ ਪਤਾ ਸੀ ਕਿ ਕੌਣ ਰੋ ਰਿਹਾ ਸੀ। ਉਸਨੇ ਕਿਹਾ ਕਿ ਬਹੁਤ ਜ਼ਿਆਦਾ ਮੀਂਹ ਪਿਆ ਹੈ। ਕਿਸ ਹੜ੍ਹ ਨੇ ਮਿੱਟੀ ਨੂੰ ਗਿੱਲਾ ਕਰ ਦਿੱਤਾ ਹੈ ਅਤੇ ਹਵਾ ਨੂੰ ਖੁਸ਼ਬੂਦਾਰ ਬਣਾ ਦਿੱਤਾ ਹੈ। ਉਹ ਅਣਜਾਣੇ ਵਿੱਚ ਬੁੱਲ੍ਹੇ ਸ਼ਾਹ ਦੀ ਕੁਟੀਆ ਵੱਲ ਵਧਿਆ। ਇੱਥੇ ਬੁੱਲ੍ਹੇ ਸ਼ਾਹ ਨੇ ਅਚਾਨਕ ਗਾਵਾਂ ਅਤੇ ਮੱਝਾਂ ਦਾ ਸ਼ੋਰ ਸੁਣਿਆ। ਇਸ ਦੇ ਨਾਲ ਹੀ ਜਾਣੀ ਪਛਾਣੀ ਭੀੜ ਭੜੱਕੇ ਅਤੇ ਕਦਮਾਂ ਦੀ ਆਵਾਜ਼। ਗੁਰੂਦੇਵ, ਇੰਨੀ ਜਲਦੀ? ਬੁੱਲ੍ਹੇ ਸ਼ਾਹ ਇੰਨੀ ਤੇਜ਼ੀ ਨਾਲ ਉੱਠਿਆ, ਕੋਨੇ ਵਿੱਚ ਰੱਖੇ ਕੜੇ ਤੋਂ ਆਪਣੀਆਂ ਅੱਖਾਂ ਤੇ ਪਾਣੀ ਦੇ ਛਿੱਟੇ ਮਾਰੇ, ਆਪਣੇ ਕੁੜਤੇ ਦੀ ਗਿੱਲੀ ਬਾਂਹ ਨਾਲ ਮੂੰਹ ਸਾਫ਼ ਕੀਤਾ ਅਤੇ ਭੱਜ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਅਤੇ ਗੁਰੂਦੇਵ ਉਸ ਤੋਂ ਸਿਰਫ ਚਾਰ ਕਦਮ ਦੂਰ ਸੀ। ਬੁੱਲ੍ਹੇ ਸ਼ਾਹ ਨੇ ਉਹਨਾਂ ਨੂੰ ਝੁਕ ਕੇ ਸਲਾਮ ਕੀਤਾ। ਇਨਾਇਤ ਸ਼ਾਹ ਉੱਥੇ ਹੀ ਰੁਕ ਗਿਆ ਅਤੇ ਉਸ ਦੀ ਨਜ਼ਰ ਬੁੱਲ੍ਹੇ ਸ਼ਾਹ ਦੇ ਚਿਹਰੇ ਤੇ ਸੀ। ਬੁੱਲ੍ਹੇ ਸ਼ਾਹ ਦੀਆਂ ਅੱਖਾਂ ਲਾਲ ਅਤੇ ਸੁੱਜੀਆਂ ਹੋਈਆਂ ਸਨ, ਨੱਕ ਭੁੰਨੇ ਹੋਏ ਪਕੌੜਿਆਂ ਵਰਗਾ, ਬੁੱਲ੍ਹ ਲਟਕ ਰਹੇ ਸਨ, ਵਾਲ ਖਿੰਡੇ ਹੋਏ ਸਨ, ਬਾਹਾਂ ਉਲਝੀਆਂ ਹੋਈਆਂ ਸਨ। ਇਹ ਇੱਕ ਪਾਗਲ ਸਾਧਕ ਦਾ ਸ਼ਿੰਗਾਰ ਸੀ। ਬੁੱਲ੍ਹੇ ਸ਼ਾਹ ਨੂੰ ਇਸ ਤਰ੍ਹਾਂ ਸਜਿਆ ਦੇਖ ਕੇ ਇਨਾਇਤ ਮਿੱਠਾ ਜਿਹਾ ਮੁਸਕਰਾਇਆ। आँखों को बचाए थे हम अश्के शिकायत से, साकी के तबस्सुम ने छलका दिया पैमाना। ਗੁਰੂ ਦੀ ਮਿੱਠੀ ਮੁਸਕਰਾਹਟ ਦੇਖ ਕੇ ਬੁੱਲ੍ਹੇ ਸ਼ਾਹ ਫਿਰ ਰੋਣ ਲੱਗ ਪਿਆ। ਮੈਨੂੰ ਰੋਣ ਦਿਓ, ਮੈਨੂੰ ਰੋਣਾ ਪਸੰਦ ਹੈ। ਤੁਸੀਂ ਮੁਸਕਰਾਓ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੁਸਕਰਾਓ। ਪਰ ਇਨਾਇਤ ਸ਼ਾਹ ਨੇ ਕਿਰਪਾ ਦੀ ਸ਼ਿਕਾਇਤ ਨਾਲ ਭਰੇ ਇਹਨਾਂ ਹੰਝੂਆਂ ਤੇ ਰਹਿਮ ਨਹੀਂ ਕੀਤਾ। ਉਹ ਬਿਨਾਂ ਕੁਝ ਕਹੇ ਆਪਣੀ ਕੁਟੀਆ ਵੱਲ ਚਲੇ ਗਏ।
ਹੁਣ ਸਿਰਫ ਮੁਹੱਬਤ ਦੇ ਫਰਿਸ਼ਤੇ ਸਤਿਗੁਰੂ ਹੀ ਜਾਣਦਾ ਹੈ ਕਿ ਆਪਣੇ ਰੋਂਦੇ ਭਗਤ ਨੂੰ ਨਜ਼ਰ ਅੰਦਾਜ਼ ਕਰਨ ਲਈ ਉਸ ਨੂੰ ਕਿੰਨੀ ਤਾਕਤ ਇਕੱਠੀ ਕਰਨੀ ਪੈਂਦੀ ਹੈ। ਪਰ ਉਹ ਕੀ ਕਰ ਸਕਦਾ ਹੈ? ਪਿਆਰ ਵਿੱਚ ਹੋਣ ਤੋਂ ਇਲਾਵਾ ਉਸ ਨੂੰ ਵੈਦਿਆ ਵਜੋਂ ਵੀ ਕੰਮ ਕਰਨਾ ਪੈਂਦਾ ਹੈ। ਦੂਜੇ ਪਾਸੇ ਉਹ ਸਾਰੀਆਂ ਦਲੀਲਾਂ ਜਿਨ੍ਹਾਂ ਨਾਲ ਬੁੱਲ੍ਹੇ ਸ਼ਾਹ ਆਪਣੇ ਆਪ ਨੂੰ ਯਕੀਨ ਦਿਵਾ ਰਿਹਾ ਸੀ, ਉਹ ਸਾਰੀਆਂ ਦਲੀਲਾਂ ਬੇਬੁਨਿਆਦ ਨਿਕਲੀਆਂ। ਮਾਮਲਾ ਆਸਾਨੀ ਨਾਲ ਹੱਲ ਨਹੀਂ ਹੋਇਆ। ਇਹ ਨਾਜ਼ੁਕ ਸੀ। ਬੁੱਲ੍ਹੇ ਸ਼ਾਹ ਹੁਣ ਕੁਝ ਹੱਦ ਤੱਕ ਸਮਝ ਰਿਹਾ ਸੀ ਕਿ ਉਸ ਦੇ ਗੁਰੂਦੇਵ ਉਸ ਨਾਲ ਕਿਉਂ ਨਾਰਾਜ਼ ਹਨ, ਕੀ ਕਾਰਨ ਸੀ। ਉਸ ਦੀ ਨਜ਼ਰ ਉਸ 'ਤੇ ਪਈ ਅਤੇ ਸੋਚਿਆ ਕਿ ਤੁਹਾਡੇ ਵਿੱਚ ਕੋਈ ਕਾਬਲੀਅਤ ਹੈ, ਪਰ ਤੁਸੀਂ ਇਹ ਕਿਉਂ ਭੁੱਲ ਜਾਂਦੇ ਹੋ ਕਿ ਉਹ ਯਤੀਮਾਂ 'ਤੇ ਵੀ ਦਇਆ ਕਰਦਾ ਹੈ। ਬੁੱਲ੍ਹੇ ਸ਼ਾਹ ਖੁਦ ਸ਼ਰਮਿੰਦਾ ਮਹਿਸੂਸ ਕਰਨ ਲੱਗਾ ਅਤੇ ਆਪਣੇ ਆਪ ਨੂੰ ਪਛਤਾਵੇ ਦੀਆਂ ਭਾਰੀ ਭਾਵਨਾਵਾਂ ਨਾਲ ਦੱਬਿਆ ਹੋਇਆ ਪਾਇਆ। ਉਹ ਕਿਸੇ ਤਰ੍ਹਾਂ ਇਸ ਭਾਰ ਨੂੰ ਚੁੱਕਦਾ ਹੋਇਆ ਆਪਣੇ ਗੁਰੂਦੇਵ ਦੀ ਕੁਟੀਆ ਦੇ ਦਰਵਾਜ਼ੇ 'ਤੇ ਪਹੁੰਚ ਗਿਆ।
ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।